ਪੀਤੀ ਜੀ ਬਰਨਾਲੇ ਦੇ ਲੱਗ ਗਿਆ ਹਾਂ ਜੀ ਠੀਕ ਹੈ ਪਣਕ ਉਸ ਦਿਨ ਪਹਿਲਾਂ ਅਸੀਂ ਤੁਹਾਨੂੰ ਇੱਕ ਬਾਡੀ ਸਰਵਿਸ ਪੈਕ ਦੇ ਕੇ ਗਏ ਸੀ ਹਾਂ ਜੀ ਬਾਡੀ ਸਰਵਿਸ ਪੈਕ ਲੈਣ ਤੋਂ ਪਹਿਲਾਂ ਕੀ ਕੀ ਪ੍ਰੋਬਲਮ ਸੀ ਤੁਹਾਨੂੰ ਇੱਕ ਤਾਂ ਜੀ ਦਾਸ ਆ ਚੜਦਾ ਸੀ ਮੈਨੂੰ ਹਾਂ ਜੀ ਸਾਦਾ ਪ੍ਰੋਬਲਮ ਸੀ ਸਾਦੀ ਪ੍ਰੋਬਲਮ ਸੀ ਹਾਂ ਜੀ ਕਿਕ ਮੈਨੂੰ ਧੜਕਣਾ ਬਾਹੇ ਵੱਧਦੀ ਸੀ ਧੜਕਣ ਬਹੁਤ ਜ਼ਿਆਦਾ ਵੱਧਦੀ ਸੀ ਬੀਪੀ ਘਬਰਾਟ ਹਾਂ ਜਦੋਂ ਉਹ ਨਹੀਂ ਹੁੰਦੀ ਵੀ ਉਦੋਂ ਜਾਉਂ ਉਹ ਪੀਤੀ ਆ ਮੈਂ ਅੱਛਾ ਤੇ ਹੁਣ ਬਹੁਤ ਫਰਕ ਆ ਰਿਹਾ ਕੋਰ ਨਾਲ ਗੋਡਿਆਂ ਦਾ ਦਰਦ ਸੀਗਾ ਹਾਂਜੀ ਠੀਕ ਹੈ ਸਿਰਦਰਦ ਸੀ ਹਟਦਾ ਇੱਕ ਸਿਰਦਰਦ ਕਰਦਾ ਰਹਿੰਦਾ ਸੀਗਾ ਜੋੜਾਂ ਚ ਸਾਰੇ ਠੀਕ ਆ ਉਦੋਂ ਵੀ ਠੀਕ ਹੈ ਜੋੜਾਂ ਚ ਦਰਦ ਸੀ ਕਬਰਾਟ ਸੀ ਸਿਰਦਰਦ ਸੀਗਾ ਠੀਕ ਹੈ ਇਹ ਸਾਰੀਆਂ ਪ੍ਰੋਬਲਮਾਂ ਸੀਗੀਆਂ ਹਾਂਜੀ ਆ ਤੇ ਕਿੰਨੇ ਕ ਟਾਈਮ ਤੋਂ ਸੀ ਤੁਹਾਨੂੰ ਹੋ ਗਈ 3-4 ਸਾਲ ਠੀਕ ਹੈ ਕਿੰਨੀਆਂ ਕ ਦਵਾਈਆਂ ਲਈਆਂ ਬਹੁਤ ਜ਼ਿਆਦਾ ਖਾਧੇ ਪਟਰਾਇ ਤੇ ਖਾ ਲਈਆਂ ਠੀਕ ਹੈ ਤੇ ਡਾਕਟਰ ਕੀ ਕਹਿੰਦੇ ਸੀਗੇ ਡਾਕਟਰ ਕਹਿੰਦੇ ਸੀ ਵੀ ਗੁਰਦੇ ਚ ਤੇਰੇ ਨੂੰ ਗੁਰਦੇ ਦਾ ਆਪਰੇਸ਼ਨ ਹੋਊਗਾ ਵੀ ਗੁਰਦਿਆਂ ਦਾ ਆਪਰੇਸ਼ਨ ਹੋਊਗਾ ਹਾਂ ਵੀ ਨਵਾਂ ਪਾਊਗਾ ਬਈ ਗੁਰਦਿਆਂ ਦੀ ਪ੍ਰੋਬਲਮ ਆ ਗਈ ਤੁਹਾਨੂੰ ਠੀਕ ਹੈ ਤੇ ਹੋਰ ਕੋਈ ਬਾਥਰੂਮ ਦੀ ਜਾਂ ਪੇਟ ਦੀ ਦਿੱਕਤ ਬਾਥਰੂਮ ਦੀ ਵੀ ਬਾਥਰੂਮ ਦੀ ਗੋਲੀ ਲੈਣੀ ਪਈ ਸੀ ਬਈ ਰੁੱਕ ਕੇ ਆਉਂਦਾ ਸੀਗਾ ਹਾਂ ਰੁੱਕ ਕੇ ਆਉਂਦਾ ਹਾਂ ਠੀਕ ਹੈ ਉਹ ਤਾਂ ਗੋਲੀ ਲੱਗੀ ਪਹਿਲਾਂ ਦੀ ਠੀਕ ਹੈ ਜੀ ਠੀਕ ਹੈ ਤੇ ਜਿਹੜੇ ਹੁਣ ਤੱਕ ਘਬਰਾਹਟ ਸੀਗੀ ਉਹ हट ਗਈ ਬਿਲਕੁਲ ਠੀਕ ਹੈ ਸਿਰ ਦਰਦ ਉਹ ਵੀ हट ਗਈ ਜੋੜਾਂਾਂ 'ਚ ਦਰਦ ਸੀਗਾ ਉਹ ਵੀ हट ਗਈ ਠੀਕ ਹੈ ਠੀਕ ਹੈ ਹੁਣ ਲੱਖਾਂ ਹੀ ਭੈਣ ਭਾਈ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਨਾ ਖਾਂਜੀ ਜੀ ਠੀਕਾਂ ਗਾਉਂਗੇ ਵੀ ਨਹੀਂ ਪੀਤਾ ਨਹੀਂ ਦਵਾਈ ਤੇ ਲੱਖਾਂ ਹੀ ਭੈਣ ਭਾਈ ਇਹ ਸੋਚਦੇ ਨੇ ਵੀ ਯਾਰ ਖਾਣੀ ਠੀਕ ਹੋਊ ਖਾਣੀ ਨਹੀਂ ਹੋਊਗਾ ਇਹ ਬੋਡੀ ਸਰਵਿਸ ਪੈਕ ਪੰਜ ਜੂਸ ਹਰ ਇੱਕ ਨੂੰ ਵਰਤਣ ਚਾਹੀਦੇ ਨੇ ਹਾਂਜੀ ਹਾਂ ਠੀਕ ਹਾਂਜੀ ਕਹਾਂਗੇ ਵੀ ਹੋਣਾ ਤੇ ਫਰਕ ਬਹੁਤ ਆਗਾ ਸਾਨੂੰ ਠੀਕ ਹੈ ਜੀ ਹਾਂਜੀ ਸੋ ਥੈਂਕ ਯੂ ਭੈਣ ਜੀ